ਪਿਛਲੇ ਦਿਨੀ ਲੋਕ ਸਭਾ ਦੀਆਂ ਇਲੈਕਸ਼ਨਾਂ ਜਿਹੜੀਆਂ ਲੰਘ ਕੇ ਗਈਆਂ ਨੇ ਉਹਦੇ ਸਬੰਧ ਵਿੱਚ ਹੀ ਅੱਜ ਆਪਾਂ ਅੱਜ ਗੱਲ ਕਰਾਂਗੇ ਡਿਜੀਟਲ ਯੋਧਿਆਂ ਬਾਰੇ ਕਿਉਂਕਿ ਉਹ ਚੀਕਦੇ ਇੰਨੇ ਨੇ ਵੀ ਇਹਨਾਂ ਤੋਂ ਵੱਡਾ ਕੋਈ ਪੰਜਾਬ ਦਾ ਰਖਵਾਲ ਨਹੀਂ ਹੈ ਨਹੀਂ ਦੋਸਤੋ ਪਿਛਲੇ ਦਿਨੀ ਲੋਕ ਸਭਾ ਦੀਆਂ ਇਲੈਕਸ਼ਨਾਂ ਜਿਹੜੀਆਂ ਲੰਘ ਕੇ ਗਈਆਂ ਨੇ ਉਹਦੇ ਸਬੰਧ ਵਿੱਚ ਹੀ ਆਪਾਂ ਅੱਜ ਗੱਲ ਕਰਾਂਗੇ ਡਿਜੀਟਲ ਯੋਧਿਆਂ ਬਾਰੇ ਉਹ ਡਿਜੀਟਲ ਯੋਧੇ ਫੇਸਬੁੱਕ ਦੀ ਯੋਧੇ ਇੰਸਟਾਗ੍ਰam ਯੋਧੇ ਜਿਨ੍ਹਾਂ ਨੂੰ ਦੇਖ ਕੇ ਲੋਕਾਂ ਨੂੰ ਜਾਂ ਜਿਹੜੇ ਉਹਨਾਂ ਦੇ ਫਾਲੋਅਰ ਨੇ ਉਹਨਾਂ ਨੂੰ ਇਦਾਂ ਲੱਗਦਾ ਵੀ ਇਹਨਾਂ ਤੋਂ ਵੱਡਾ ਕੋਈ ਲੀਡਰ ਹੀ ਹੈ ਨਹੀਂ ਕਿਉਂਕਿ ਉਹ ਚੀਕਦੇ ਇੰਨੇ ਨੇ ਵੀ ਇਹਨਾਂ ਤੋਂ ਵੱਡਾ ਕੋਈ ਪੰਜਾਬ ਦਾ ਰਖਵਾਲੀ ਹੈ ਨਹੀਂ ਕਿਉਂਕਿ ਉਹ ਚੀਕਦੇ ਇੰਨੇ ਨੇ ਵੀ ਇਹਨਾਂ ਤੋਂ ਵੱਡਾ ਕੋਈ ਪੰਜਾਬ ਦਾ ਰਖਵਾਲੀ ਹੈ ਨਹੀਂ ਸਾਰੀ ਅੱਜ ਮੈਂ ਦੱਸੂਗਾ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਰਫਤਾਰ ਰਾਏ ਉਰਫ ਤੋਤੀ ਬਦਮਾਸ਼ ਦੀ ਜਿਹੜੇ ਬੰਦੇ ਨੇ ਸੋਸ਼ਲ ਮੀਡੀਆ ਦੇ ਉੱਪਰ ਫੇਸਬੁੱਕ ਦੇ ਉੱਪਰ ਚੀਖ ਚੀਖ ਕੇ ਸਿਮਰਜੀਤ ਮਾਨ ਦੇ ਹੱਕ ਚ ਹਵਾ ਬਣਾਉਣ ਦੀ ਨਾਕਾਮ ਕੋਸ਼ਿਸ਼ ਕੀਤੀ। ਇਹਦਾ ਪਿੰਡ ਬੋਪਾਰਾਏ ਖੁਰਦ ਹੈ ਜੀ। ਉੱਥੋਂ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਖੜੇ ਹੋਏ ਤੇ ਆਮ ਆਦਮੀ ਪਾਰਟੀ ਨੂੰ ਇਹਦੇ ਪਿੰਡੋਂ 396 ਵੋਟਾਂ ਪਈਆਂ ਨੇ। ਕਾਂਗਰਸ ਨੂੰ 621, ਅਕਾਲੀ ਦਲ ਨੂੰ 127 ਤੇ ਭਾਜਪਾ ਨੂੰ 39। ਪਰ ਇੰਟਰਸਟਿੰਗ ਗੱਲ ਇਹ ਆ ਦੋਸਤੋ ਕਿ ਇਸ ਬੰਦਾ ਜਿਹੜਾ ਬੰਦਾ ਦਿਨ ਰਾਤ ਸਿਮਰਜੀਤ ਮਾਨ ਦੇ ਮਗਰ ਫਿਰਦਾ ਸੀ ਉੱਥੇ ਸਿਮਰਜੀਤ ਮਾਨ ਦੀ ਪਾਰਟੀ ਦਾ ਕੈਂਡੀਡੇਟ ਵੀ ਖੜਾ ਹੋਇਆ ਸੀ ਐਮਪੀ ਇਲੈਕਸ਼ਨ ਚ ਤੇ ਉਹਨੂੰ ਇਹਦੇ ਪਿੰਡੋਂ ਸਿਰਫ ਦੇ ਸਿਰਫ ਇੱਕ ਵੋਟ ਪਈ ਐ ਉਹ ਵੀ ਮੈਨੂੰ ਲੱਗਦਾ ਇਹਦੀ ਆਪਦੀ ਹੋਣੀ ਐ ਤੁਸੀਂ ਦੇਖੋ ਵੀ ਇਸ ਬੰਦੇ ਦੇ ਪਰਿਵਾਰ ਨੇ ਵੀ ਇਹਦੇ ਮਾਪਿਓ ਨੇ ਜਾਂ ਜੋ ਵੀ ਪਰਿਵਾਰ ਦੇ ਵਿੱਚ ਥਨੇ ਹੋਣਗੇ ਉਹਨਾਂ ਨੇ ਵੀ ਇਹਦੇ ਮਗਰ ਵੋਟ ਨਹੀਂ ਪਾਈ ਪਰ ਫੇਸਬੁੱਕ ਤੇ ਇਹਨੇ ਮਾਹੌਲ ਇਦਾਂ ਦਾ ਕ੍ਰੀਏਟ ਬਣਾਇਆ ਵੀ ਜਿਵੇਂ ਸਾਰਾ ਪੰਜਾਬ ਇਹਦੇ ਮਗਰ ਹੁੰਦਾ ਚੀਖ ਚੀਖ ਕੇ ਬਦੰਦਰਾ ਨੇ ਮਾਈਕ ਭਰਤਾ ਯਾਰ ਤੁੱਕ ਨਾਲ ਪਰ ਸਿਰਫ ਇੱਕ ਵੋਟ ਪਈ ਐ ਚਲੋ ਹੁਣ ਆਜੋ ਜੀ ਦੂਜੇ ਬੰਦੇ ਤੇ ਰਾਜ ਖਾਲਸਾ ਇਹਦਾ ਪਿੰਡ ਦੌਲਾ ਸਿੰਘ ਵਾਲਾ ਜੀ ਲੱਖੇ ਸੁਧਾਨੇ ਦਾ ਸਭ ਤੋਂ ਵੱਡਾ ਸਪੋਰਟਰ ਆ ਨਾਲ ਹੀ ਹੁੰਦਾ ਉਹਨੇ ਹੀ ਟੀਮ ਦਾ ਮੈਂਬਰ ਆ ਇਹਦੇ ਪਿੰਡੋਂ ਆਮ ਆਦਮੀ ਪਾਰਟੀ ਨੂੰ 376 ਵੋਟਾਂ ਪਈਆਂ ਜੀ ਕਾਂਗਰਸ ਨੂੰ 199 ਤੇ ਸਿਮਰਜੀਤ ਮਾਨ ਨੂੰ 191 ਵੋਟਾਂ ਪਈਆਂ ਨੇ ਭਾਜਪਾ ਨੂੰ 96 ਵੋਟਾਂ ਤੇ ਕਾਲੀਦਾਨ ਨੂੰ 35 ਵੋਟਾਂ ਤੁਸੀਂ ਐਂ ਦੇਖ ਲਓ ਵੀ ਸਿਮਰਜੀਤ ਮਾਨ ਦੀ ਇਹ ਬੰਦੇ ਫੇਸਬੁੱਕ ਤੇ ਸਪੋਰਟ ਕਰ ਰਿਹਾ ਵੀਡੀਓ ਪਾ ਰਹੇ ਨੇ ਯਾਰ ਤੁਸੀਂ ਪਿੰਡ ਦੇ ਵਿੱਚੋਂ ਇਹਦੇ ਬੰਦੋ ਆਮ ਮੀਤਿਹਰ ਦੀ ਲੀਡ ਹੈ ਸਭ ਤੋਂ ਵੱਧ 376 ਵੋਟਾਂ ਨਾਲ ਆਮ ਆਦੀ ਪਾਰਟੀ ਦੀ ਲੀਡ ਹੈ ਜਿਹੜੇ ਬੰਦੇ ਨੂੰ ਯਾਰ ਪਿੰਡ ਨਹੀਂ ਪੁੱਜਦਾ ਬਾਈ ਤੁਸੀਂ ਉਹਨਾਂ ਬੰਦਿਆਂ ਨੂੰ ਪੰਜਾਬ ਦੇ ਲੀਡਰ ਬਣਾ ਰੱਖਿਆ ਫੇਸਬੁੱਕ ਤੇ ਵੀ ਇਹੀ ਵੀ ਇਹੀ ਪੰਜਾਬ ਦਾ ਭਲਾ ਕਰਨਗੇ ਹੋਰ ਤਾਂ ਕੋਈ ਹੈ ਨਹੀਂ ਨੰਬਰ 3 ਤੇ ਆਜੋ ਜੀ ਪਰਮਿੰਦਰ ਝੋਟਾ ਇਹਦੇ ਸ਼ਹਿਰ ਦੇ ਵਿੱਚੋਂ ਜੀ ਲਖੇ ਸਧਾਣੇ ਨੂੰ ਸਿਰਫ ਦੇ ਸਿਰਫੇ ਦੇ ਵਾਰਡ ਤੋਂ ਲਖੇ ਸੁਧਾਣੇ ਨੂੰ ਵੀਰ ਜੀ 11 ਵੋਟਾਂ ਪਈਆਂ ਨੇ ਲਖੇ ਭਾਈ ਤੇਰੀ ਮੈਨੂੰ ਲੱਗਦਾ ਮੰਜੀ ਤੇਰੀ ਟੀਮ ਹੀ ਟਕਵਾਈ ਹੈ ਨਾਲ ਤੁਰੀਗੇ ਵੀਡੀਓ ਪਾਈਗੇ ਪਰ ਵੋਟਾਂ ਦੇਖ ਲੈ ਕਿੰਨੀਆਂ ਕਿ ਨਿਕਲੀਆਂ ਨੇ ਤੇ ਕਾਲੀਦਲ ਨੂੰ 91 ਵੋਟਾਂ ਦੀ ਕਾਂਗਰਸ ਨੂੰ 121 ਵੋਟਾਂ ਪਰਮਿੰਦਰ ਝੋਟੇ ਦੇ ਵਾਰਡ ਤੋਂ ਤੇ ਆਮ ਆਦਮੀ ਪਾਰਟੀ ਨੂੰ 148 ਵੋਟਾਂ ਤੇ ਭਾਜਪਾ ਨੂੰ 358 ਵੋਟਾਂ ਪਈਆਂ ਨੇ ਹੁਣ ਜਾਂ ਤਾਂ ਬਾਈ ਜੀ ਇਹਦੇ ਬੰਦਿਆਂ ਨੇ ਜਾਂ ਇਹਦੇ ਘਰਦਿਆਂ ਨੇ ਜਾਂ ਇਹਦੇ ਆਣਗਵੰਦ ਨੇ ਪਰਮਿੰਦਰ ਝੋਟੇ ਦੇ ਮਗਰ ਵੋਟ ਨਹੀਂ ਪਾਈ ਜਾਂ ਬਈ ਪਰਮਿੰਦਰ ਝੋਟੇ ਨੇ ਬੀਜੇਪੀ ਨੂੰ ਵੋਟਾਂ ਪਾਤੀਆਂ ਇਹ ਫੈਸਲਾ ਲੋਕੋ ਤੁਸੀਂ ਕਰਨਾ ਮੈਨੂੰ ਨਹੀਂ ਪਤਾ ਕਿ ਕੀ ਹੋਇਆ ਕੀ ਨਹੀਂ ਜੋ ਅੰਕੜੇ ਨੇ ਮੈਂ ਤਾਂ ਉਹਦੇ ਤੇ ਗੱਲ ਕਰ ਰਿਹਾ ਬੀਜੇਪੀ ਨੂੰ 358 ਵੋਟਾਂ ਪਈਆਂ ਨੇ ਪਰਮਿੰਦਰ ਝੋਟੇ ਦੇ ਵਾਰਡ 'ਚ ਤੇ ਲਖੇ ਸਹਾਣੇ ਨੂੰ 11 ਵੋਟਾਂ ਪਈਆਂ ਨੇ ਤੇ ਇਹ ਬੰਦੇ ਇਹਦੀ ਟੀਮ ਇਹ ਦਿਖਾਉਂਦੀ ਹੈ ਵੀ ਪਰਮਿੰਦਰ ਝੋਟੇ ਮਗਰ ਤਾਂ ਪਤਾ ਨਹੀਂ ਇਸ਼ਾਰਾ ਸਾਰਾ ਛੱਡੋ ਸਾਰਾ ਪੰਜਾਬ ਹੀ ਹੈ ਪਰ ਇਹਦਾ ਵਾਰਡ ਵੀ ਇਹਦੀਆਂ ਅੰਕੜੇ ਬੋਲਦੇ ਨੇ ਚਾਹੇ ਮੈਂ ਤੁਹਾਨੂੰ ਜਿਵੇਂ ਮਰਜ਼ੀ ਤੁਸੀਂ ਲਿਸਟ ਲੈ ਲਿਓ ਇਸ ਤੋਂ ਬਾਅਦ ਗੱਲ ਕਰਦੇ ਸਾ ਬਾਈ ਜਗਦੀਪ ਰੰਧਾਵੇਦੀ ਮੱਸੀ ਵਾਲਾ ਰੰਧਾਵਾ ਵੀ ਕਹਿੰਦੇ ਨੇ ਕਾਫੀ ਫੇਮਸ ਹੈ ਇਹਦਾ ਪਿੰਡ ਮੇਰੇ ਪਿੰਡਾਂ ਕੋਲੇ ਹੈ ਜੀ ਬੁਗਰਾ ਪਿੰਡ ਹੈ ਇਹਦਾ ਆਮ ਆਦੀ ਪਾਰਟੀ ਨੂੰ ਬਾਈ ਜੀ ਇਹਦੇ ਪਿੰਡੋਂ ਪਈਆਂ 262 ਵੋਟਾਂ ਅਕਾਲੀ ਦਲ ਨੂੰ 355 ਵੋਟਾਂ ਤੇ ਕਾਂਗਰਸ ਨੂੰ 131 ਵੋਟਾਂ ਦੋ ਵਾੜਾਂ ਦੀ ਗੱਲ ਕਰਦਾ ਮੈਂ ਜਿਹੜੇ ਜਗਦੀਪ ਰੰਧਾਵੇਦੀ ਲੱਖੇ ਸਹਾਣੀ ਨੂੰ ਪਈਆਂ ਬਾਈ 239 ਵੋਟਾਂ ਲੱਖੇ ਸਹਾਣੀ ਨੂੰ ਇੱਥੋਂ ਵੀ ਆਮ ਆਦੀ ਪਾਰਟੀ ਨੂੰ ਘੱਟ ਵੋਟਾਂ ਪਈਆਂ ਨੇ ਇਹਦੀ ਟੀਮ ਦਾ ਮੈਂਬਰ ਹੈ ਫੇਰ ਗੱਲ ਕਰਦੇ ਹਾਂ ਜੀ ਆਪਾਂ ਬੜਾ ਇੰਟਰਸਟਿੰਗ ਬੰਦਾ ਹੈ ਜਿਹੜਾ ਮੇਰੇ ਪਿੰਡ ਜਾ ਕੇ ਵੀ ਮੇਰੇ ਖਿਲਾਫ ਕਾਫੀ ਲਾਇਬ ਹੋਇਆ ਸੀ ਆਪਦੀ ਟੀਮ ਲੈ ਕੇ ਗਿਆ ਸੀ ਉਹ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਉਹ ਕਾਗਜ ਨਹੀਂ ਚੱਕਦੇ ਫਿਰ ਸੜਕਾਂ ਤੋਂ ਕਾਗਜ ਨਹੀਂ ਚੱਕਣ ਵਾਲੇ ਫਿਰਦੇ ਹੁੰਦੇ ਉਹ ਕਿਤੇ ਕਾਗਜ ਮਿਲ ਗਿਆ ਕਿਤੇ ਕੋਈ ਲੋਹਾ ਮਿਲ ਗਿਆ ਉਹ ਇਕੱਠਾ ਕਰਦੇ ਫਿਰਦੇ ਹੁੰਦੇ ਓਵੇਂ ਇਹ ਬੰਦਾ ਸਾਰਾ ਦਿਨ ਨਾ ਪੰਜਾਬ ਚੋਂ ਕੰਟੈਂਟ ਇਕੱਠਾ ਕਰਦਾ ਫਿਰਦਾ ਹੁੰਦਾ ਵੀ ਇੱਥੋਂ ਵੀ ਕੰਟੈਂਟ ਮਿਲ ਜੇ ਮੈਨੂੰ ਇੱਥੋਂ ਵੀ ਕੰਟੈਂਟ ਮਿਲ ਜੇ ਮੇਰੀ ਵੀਡੀਓ ਚੱਲ ਜੇ ਮੈਂ ਗੱਲ ਕਰਦਾ ਜੀ ਮਾਣ ਬਠਿੰਡੇ ਵਾਲੇ ਦੀ ਪਿੰਡ ਇਹਦਾ ਹੈਗਾ ਜੀ ਰਾਮਣਵਾਸ ਬਠਿੰਡੇ ਜ਼ਿਲ੍ਹੇ ਚ ਇਹਦੇ ਪਿੰਡੋਂ ਵਾਸੀ ਜੀ ਲੱਖੇ ਸਧਾਨੇ ਨੂੰ 228 ਵੋਟਾਂ ਪਈਆਂ ਅਕਾਲੀਦਰ ਨੂੰ 379 ਤੇ ਆਮ ਆਦਮੀ ਪਾਰਟੀ ਨੂੰ 442 ਵੋਟਾਂ ਪਈਆਂ ਨੇ ਮਾਨ ਬਟਿੰਡੇ ਵਾਲੇ ਦੇ ਪਿੰਡ ਤੋਂ ਇਹਦੇ ਵਾਰਡ ਤੋਂ ਇਹਦੇ ਆਲੇ ਦੁਆਲੇ ਤੋਂ ਤੇ ਸਭ ਤੋਂ ਵੱਧ ਇਹ ਕੂੜ ਪ੍ਰਚਾਰ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਖਿਲਾਫ ਕਰਦੇ ਨੇ ਭਗਵੰਤ ਮਾਨ ਦੇ ਖਿਲਾਫ ਕਰਦੇ ਨੇ ਦਿਨ ਰਾਤ ਤੇ ਲੀਡ ਇਹਨਾਂ ਦੇ ਬਾੜਾਂ 'ਚ ਇਹਨਾਂ ਦੇ ਪਿੰਡਾਂ 'ਚੋਂ ਆਮ ਆਦਮੀ ਪਾਰਟੀ ਦੀ ਲੀਡ ਹੈ ਸੋ ਇਸ ਕਰਕੇ ਇਹਨਾਂ ਲੋਕਾਂ ਦਾ ਸਾਥ ਇਹਨਾਂ ਦੇ ਪਿੰਡ ਵਾਲੇ ਵੀ ਨਹੀਂ ਦਿੰਦੇ ਲਾਸਟ ਦੇ ਗੱਲ ਕਰਦੇ ਜੀ ਆਪਾਂ ਲਖੇ ਸੁਨਾਣੇ ਦੀ ਇਹਨਾਂ ਦਾ ਉਸਤਾਦ ਹੈ ਇਹਨਾਂ ਦਾ ਗੁਰੂ ਹੈ ਇਨੇ ਦਾ ਕਰਤਾ ਦਰਤ ਹੈ ਜਿਹੜਾ ਬੰਦਾ ਬਾਈ ਜੀ ਮੁੱਖ ਮੰਤਰੀ ਦੀਆਂ ਫੀਲਿੰਗਾਂ ਲੈਂਦਾ ਵੀ ਪਤਾ ਨਹੀਂ ਸੀਐਮ ਨੂੰ ਚੈਲੰਜ ਕਰਦਾ ਆਪਦੇ ਆਪ ਨੂੰ ਏਡਾ ਕ ਆਪਣੇ ਏਡਾ ਕ ਲੈਵਲ ਦਾ ਬੰਦਾ ਸਮਝਦਾ ਵੀ ਮੁੱਖ ਮੰਤਰੀ ਦੇ ਮੈਂ ਬਰਾਬਰ ਆ ਪਰ ਬਾਈ ਜੀ ਲੋਕ ਸਭਾ ਪਟੰਡਾ ਤੋਂ ਨੇ ਆ ਐਮਪੀ ਦੀ ਜਿਹੜੀ ਚੋਣ ਲੜੀ ਆ ਤੇ ਪੰਜਵੇਂ ਨੰਬਰ ਤੇ ਰਿਹਾ ਵੀਰੇ ਉਹ ਸਿਰਫ ਮਹਿਜ 84000 ਵੋਟਾਂ ਪਈਆਂ ਉਹਨੂੰ ਜਿਹੜਾ ਬੰਦਾ ਪਿਛਲੇ ਦਿਨੀ ਆ ਮੈਨੂੰ ਲੱਗਦਾ ਪ੍ਰੋ ਪੰਜਾਬ ਤੇ ਜਗਤਵਿੰਦਰ ਬਾਈ ਨੇ ਇੰਟਰਵਿਊ ਕੀਤੀ ਸੀ ਬਾਈ ਨੇ ਪੁੱਛਿਆ ਵੀ ਕੀ ਲੱਗ ਰਿਹਾ ਐ ਬਟੰਡੇ ਤੋਂ ਕਹਿੰਦਾ ਜੀ ਮੈਂ ਤਾਂ ਪਹਿਲੇ ਨੰਬਰ ਤੇ ਆਉਣਾ ਹੈ ਅ ਦੂਜੇ ਤੀਜੇ ਚ ਦੌੜ ਲੱਗੀ ਹੋਈ ਆ ਹਰਸਿਮਰਤ ਤੇ ਕੁੜੀਆਂ ਸਾਭ ਦੇ ਆਪ ਦੇ ਵਿੱਚ ਮੈਂ ਕਹਿੰਦਾ ਪਹਿਲੇ ਨੰਬਰ ਤੇ ਆਣਾ ਉਹ ਬੰਦਾ ਪੰਜਵੇਂ ਨੰਬਰ ਤੇ ਆਇਆ ਲੱਖਾ ਸਣਾ ਤੁਹਾਡਾ ਮੁਕਾਬਲਾ ਕਿਹਦੇ ਨਾਲ ਅੱਜ ਮੈਂ ਤੁਹਾਡੇ ਤੋਂ ਪੁੱਛਾਂ ਹੁਣ ਮੈਨੂੰ ਖੁਦ ਨਹੀਂ ਪਤਾ ਲੱਗ ਰਿਹਾ ਹੂੰ ਵੀ ਇਹਨਾਂ ਦੇ ਦੂਜੇ ਤੀਜੇ ਤੇ ਕਿਹੜਾ ਹੋਊਗਾ ਹੂੰ ਬੀਬਾ ਆਊਗੀ ਕੁੜੀਆਂ ਆਊਗਾ ਕਿਹੜਾ ਹੋਊਗਾ ਤੇ ਇੱਥੇ ਇੱਕ ਹੋਰ ਬੜੀ ਇੰਟਰਸਟਿੰਗ ਗੱਲ ਆ ਬਈ ਲੋਕ ਸਭਾ ਬਟਿੰਡਾ ਦੇ ਵਿੱਚੋਂ ਹਰਸਿਮਰਤ ਕੌਰ ਬਾਦਲ ਜਿੱਤੇ ਆ ਸ਼ਾਇਦ ਮਿਲ ਰਹਾ ਹੈ ਲਗਭਗ 50000 ਦੇ ਆਸ-ਪਾਸ ਉਹਨਾਂ ਦੀ ਲੀਡ ਹੈ ਤੇ ਲੱਖੇ ਸਧਾਨੇ ਨੂੰ ਵੋਟਾਂ ਪਈਆਂ ਨੇ 85-84000 ਵੋਟ ਤੇ ਹਰਸਿਮਰ ਜਿੱਤੀ ਹੈ 50000 ਵੋਟਾਂ ਨਾਲ ਮੈਨੂੰ ਤਾਂ ਲੱਗਦਾ ਲੱਖੇ ਵੀਰੇ ਤੂੰ ਬਾਦਲਾਂ ਦਾ ਨੁਕਸਾਨ ਤਾਂ ਕੀ ਕਰਨਾ ਤੂੰ ਤਾਂ ਫਾਇਦਾ ਕਰ ਗਿਆ ਜਿਹੜੀ ਵੋਟ ਤੈਨੂੰ ਪੈਣੀ ਸੀ ਉਹ ਸ਼ਾਇਦ ਕਾਂਗਰਸ ਜਾਂ ਆਮ ਆਦਮੀ ਪਾਰਟੀ ਨੂੰ ਪੈ ਜਾਂਦੀ ਸ਼ਾਇਦ ਜਿਹੜਾ ਬਾਦਲਾਂ ਦਾ ਕਿਲਾ ਉੱਟਾ ਜਾਂਦਾ ਕਿਤੇ ਬਈ ਸੈਟਿੰਗ ਤਾਂ ਨਹੀਂ ਕਰੀ ਬੈਠਾ ਜਾਂ ਕਿਤੇ ਬਾਦਲਾਂ ਨੇ ਤਾਂ ਨਹੀਂ ਤੈਨੂੰ ਖੜਾ ਕਰਤਾ ਵੀ ਯਾਰ ਤੂੰ ਖੜਾ ਉਹ ਜਿਹੜੀ ਵੋਟ ਜੋ ਐਂਟੀ ਵੋਟ ਹੈ ਕਾਂਗਰਸ ਦੀ ਐਂਟੀ ਵੋਟ ਜਾਂ ਔਮੋਸ਼ਨਲ ਵ ਉਹ ਤੈਨੂੰ ਪੈਜੀ ਤੇ ਅਸੀਂ ਆਸਾਨੀ ਦੇ ਨਾਲ ਜਿੱਤ ਗਏ। ਬਾਕੀ ਇਹ ਫੈਸਲਾ ਲੋਕਾਂ ਨੇ ਕਰਨਾ ਹੈ ਪਰ ਜੋ ਅੰਕੜੇ ਨੇ ਮੈਂ ਉਹਦੇ ਤੇ ਗੱਲ ਕਰ ਰਿਹਾ ਹਾਂ। ਲੱਖੇ ਤਾਂ ਨਰਗੇ ਉਹ ਬੰਦੇ ਨੇ ਭਾਈ ਜਿਹੜੇ ਨਾ ਇਹਨਾਂ ਨੇ ਫੇਮ ਦੇਖਣਾ ਹੁੰਦਾ ਤੇ ਜਿਹੜੇ ਬੰਦਾ ਟ੍ਰੈਂਡਿੰਗ ਚੱਲ ਰਿਆ ਹੁੰਦਾ ਉਹਦੇ ਬਾਅਦ ਚ ਜਾ ਕੇ ਚੀਕਣ ਲੱਗ ਜਾਣਾ। ਜਿਵੇਂ ਬਾਦਲਾਂ ਦਾ ਚੱਲ ਰਿਆ ਬਾਦਲਾਂ ਦੇ ਖਿਲਾਫ ਖੜਾ ਹੋ ਗਿਆ। ਪਿੱਛੇ ਜੇ ਜਦੋਂ ਭਾਈ ਸਿੱਧੂ ਮੂਸੇ ਵਾਲਾ ਦੇ ਪਰਿਵਾਰ ਨਾਲ ਵੀ ਇਹਦਾ ਉਦੋਂ ਟ੍ਰੈਂਡਿੰਗ ਚੱਲ ਰਿਆ ਸੀ ਕੰਮ ਗਾਣੇ ਨੂੰ ਲੈ ਕੇ ਬਾਵਾਦ ਇਹ ਬੰਦਾ ਉਸ ਪਰਿਵਾਰ ਦੇ ਘਰ ਮੂਰੇ ਜਾ ਕੇ ਵੀ ਕੀਖਿਆ ਵਿਰੋਧ ਕੀਤਾ ਇੱਥੋਂ ਤੱਕ ਕਿ ਉਹਦੀ ਮਾਤਾ ਤੋਂ ਹੱਥ ਜੋੜ ਕੇ ਮਾਫੀ ਮੰਗਾਈ ਤੇ ਬਾਅਦ ਵਿੱਚ ਯਾਰੇ ਸਿੱਧੂ ਮੂਸੇਵਾਲੇ ਦੇ ਹੱਕ ਤੇ ਗੱਲਾਂ ਕਰਨ ਲੱਗੇ ਕਿਹੜੇ ਬੂਨਾ ਗੱਲ ਕਰਨ ਲੱਗੇ ਬਾਈ 도ਗਲੇ ਕਰਤਾਰ ਹੋਏ ਨਾ ਤੋਂ ਮੈਂ ਇਹੀ ਬਾਈ ਪੰਜਾਬ ਦੇ ਲੋਕਾਂ ਨੂੰ ਤੇ ਦੂਜੀ ਗੱਲ ਲੱਕੇ ਸਦਾਨੇ ਹੋਣੀਆਂ ਮਾਲ ਬਟਿੰਡੇ ਵਾਲਾ ਮੇਰੇ ਪਿੰਡ ਆਏ ਸੀ ਮੇਰੇ ਪਿੰਡ ਤੁਸੀਂ ਸ਼ਾਇਦ ਪਿਛਲੇ ਦਿਨ ਦੀ ਵੀਡੀਓ ਵੀ ਦੇਖੀ ਹੋਣੀ ਮੇਰੇ ਖਿਲਾਫ ਬੋਲਤੀਗੇ ਪਰ ਬਾਈ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਮੇਰਾ ਪਿੰਡ ਹਮੇਸ਼ਾ ਮੇਰੇ ਨਾਲ ਦੁੱਖ ਸੁੱਖ ਚ ਹਰ ਵੇਲੇ ਮੇਰੇ ਨਾਲ ਖੜਾ ਹੈ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੇਰੇ ਪਿੰਡੋਂ 50% ਵੋਟ ਹੈ ਜਿਹੜੀ ਦੂਜੀਆ ਪਾਰਟੀਆਂ ਨੂੰ ਪਈ ਹੈ ਤੇ 50% ਵੋਟ ਹੈ ਜਿਹੜੀ ਆਮ ਆਦਮੀ ਪਾਰਟੀ ਨੂੰ ਕੱਲੇ ਮੀਤਹਿਰ ਨੂੰ ਪਈ ਹੈ 22100 ਦੇ ਲਗਭਗ ਵੋਟ ਹੈ ਜਿਹੜੀ ਜਿਹੜੀ ਉਹ ਮੀਤਹਿਰ ਨੂੰ ਪਈਆਂ ਸੋ ਭਾਈ ਮੈਂ ਇਹ ਕਹਿਣਾਗਾ ਵੀ ਫੇਸਬੁੱਕ ਮੈਂ ਵੀ ਚਲਾਉਣਾ ਮੇਰਾ ਵੀ ਪੇਜ ਚੱਲਦਾ ਸਾਰੇ ਅਕਾਊਂਟ ਚੱਲਦੇ ਨੇ ਫੇਸਬੁੱਕ ਜ਼ਰੂਰੀ ਹੈ ਪਰ ਇਹ ਖਤਰਨਾਕ ਵੀ ਹੈ ਇਹਨੂੰ ਇਹਨਾਂ ਸੀਰੀਅਸ ਵੀ ਨਾ ਲਓ ਮੈਨੂੰ ਜਿਵੇਂ 1.5 ਲੱਖ ਬੰਦਾ ਫੋਲੋ ਕਰਦਾ ਮੈਂ ਕਹਾਂ ਵੀ ਮੈਂ ਬੜਾ ਵੱਡਾ ਲੀਡਰ ਆ ਨਹੀਂ ਭਾਈ ਜਦੋਂ ਮੈਂ ਪਿੰਡ 'ਚ ਖੜਾ ਹੂੰ ਨਾ ਪੰ ਜਦ ਸਰਪੰਚੀ ਦੇ ਵਿੱਚ ਉਦੋਂ ਪਤਾ ਲੱਗੂ ਮੈਂ ਕਿੱਡਾ ਕ ਲੀਡਰ ਆ ਕਿੰਨਾ ਕ ਮੇਰੇ ਪਿੰਡ ਦੇ ਲੋਕ ਮੇਰਾ ਸਾਥ ਦਿੰਦੇ ਸੋ ਸਾਰਿਆਂ ਨੇ ਮੰਕੜਾ ਬਈ ਦੱਸਿਆ ਇਹਨਾਂ ਦਾ ਪਿੰਡ ਇਹਨਾਂ ਦਾ ਇੰਨਾ ਕ ਸਾਥ ਦਿੰਦਾ ਜਿਨਾਂ ਤੁਸੀਂ ਪੰਜਾਬ ਦੇ ਰਖਵਾਲੇ ਸਮਝੀ ਬੈਠੇ ਹੋ ਤੇ ਮੇਰਾ ਪਿੰਡ ਮੇਰਾ ਇੰਨਾ ਕ ਸਾਥ ਦਿੰਦਾ ਕਿ ਹਰ ਵਾਰ ਦੀ ਤਰ੍ਹਾਂ ਉਹਨਾਂ ਨੇ ਐਤੀ ਵੀ ਬਈ ਲੀਡ ਆ ਜਿਹੜੀ ਉਹ ਦਿੱਤੀ ਹੈ ਮੈਂ ਇਸ ਗੱਲ ਦਾ ਬਈ ਆਪਦੇ ਪਿੰਡ ਦਾ ਧੰਨਵਾਦ ਵੀ ਕਰਦਾ ਤੇ ਇਹ ਧੰਨਵਾਦ ਮੈਂ ਇਕੱਲਾ ਵੀਡੀਓ ਦੇ ਵਿੱਚ ਨਹੀਂ ਇਹ ਧੰਨਵਾਦ ਨੂੰ ਮੈਂ ਵਿਕਾਸ ਕਾਰਜਾਂ ਦੇ ਨਾਲ ਗ੍ਰਾਂਟਾਂ ਦੇ ਨਾਲ ਪਿੰਡ ਨੂੰ ਵਾਪਸ ਕਰੂੰਗਾ ਜਿੰਨਾ ਕ ਮੇਰੇ ਤੋਂ ਹੋ ਸਕਿਆ ਸੋ ਭਾਈ ਇਹਨਾਂ ਫੇਸਬੁੱਕੀ ਲੀਡਰਾਂ ਤੋਂ ਬਚੋ ਇਹਨਾਂ ਦੀਆਂ ਗੱਲਾਂ 'ਚੋਂ ਆણો ਹਟੋ ਨੌਜਵਾਨ ਜਿਹੜੇ ਨਵੇਂ ਮੁੰਡੇ ਨੇ ਜਿਹਦੇ ਛੋਟੀ ਉਮਰ ਇਹਨਾਂ ਨੇ ਮਗਰ ਲੱਗ ਜਾਂਦੇ ਨੇ ਇਹਨਾਂ ਦੀ ਇੰਨੀ ਕਕਾਤਾ ਅੰਕੜੇ ਬੋਲਦੇ ਨੇ ਤੇ ਮੈਂ ਇਹੀ ਕਹਿਣਾ ਸੀ ਲਾਸਟ ਦੇ ਭਾਈ ਬਈ ਚੰਗੇ ਬੰਦੇ ਚੋਂ ਜੋ ਤੁਹਾਡੇ ਕੰਮ ਕਰ ਦੇਣ ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ ਚਾਹੇ ਮੈਂ ਕਿਸੇ ਕਿਸੇ ਪਾਰਟੀ ਦਾ ਸਬੰਧਤ ਰੱਖਦਾ ਪਰ ਮੈਂ ਫਿਰ ਵੀ ਵੱਡਾ ਦਿਲ ਕਰਕੇ ਕਹਿਣਾ ਵੀ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸਬੰਧ ਰੱਖਦੇ ਨੇ ਚੰਗੇ ਲੀਡਰ ਚੋਂ ਇਹ ਜੋ ਬੰਦਿਆਂ ਦੇ ਮਗਰ ਨਾ ਲੱਗੋ ਯਾਰ ਜਿਨ੍ਹਾਂ ਦੇ ਮਗਰ ਤੋਂ ਉਹਦਾ ਪਿੰਡ ਨਹੀਂ ਘੜਦਾ ਠੀਕ ਹੈ ਜੀ